ਸਵੇਰੇ ਦੇ ਕਿ ਜਿਹੜਾ ਹੈੱਡਕੁਆਰਟਰ ਤੇ ਮਾਰਚ ਕਰਕੇ ਭਾ ਕੇਂਦਰ ਦੀ ਬੀਜੇਪੀ ਸਰਕਾਰ ਦੀਆਂ ਅਰਧੀਆਂ ਹੁਕਮੇ ਜਾਨੇ ਕਿਸਾਨ ਜਖਮੀ ਕੀਤੇ ਆ ਅੱਖਾਂ ਤੋਂ ਅੰਨੇ ਕਰਦੇ ਕਿਸਾਨਾ ਦਾ ਸ਼ਰਮਾਇਆ ਇੱਕ ਤਰ੍ਹਾਂ ਦਾ ਡਾਂਗਾ ਮਾਰ ਕੇ ਪਾਸੇ ਇੱਕਾ ਲਾ ਕੇ ਸਾਹ ਤੇ ਤੇ ਸ਼ੋਕਰ ਸਿੰਘ ਬੱਲੋ ਵਰਗੇ ਇੱਕੋ ਇੱਕ ਕਿਸਾਨ ਪਰਿਵਾਰ ਦਾ ਪੁੱਤ ਇਹਨਾਂ ਨੇ ਗੋਲੀਆਂ ਮਾਰ ਕੇ ਮੌਕੇ ਤੇ ਸਵਾਦੀ ਢੇਰੀ ਬਣਾਤਾ ਸ਼ਾਂਤ ਮਈ ਪੀਸਫੁਲੀ ਆਪ ਦੀ ਰਾਜਧਾਨੀ ਵੱਲ ਜਾ ਰਿਹਾ ਹੈ ਉਹਨਾਂ ਨੂੰ ਗੋਲ ਦਾ ਮਾਰਕ ਉਹਨੀਆਂ ਸਾਧੀਆਂ ਪਾਰਤੀਆਂ ਅੱਖਾਂ ਪਾਰਤੀਆਂ ਸ਼ਹੀਦ ਕਰਤੇ ਟਰੈਕਟਰ ਟਰਾਲੀਆਂ ਭੰਨਤੇ ਉਹਨਾਂ ਪੁਲਿਸ ਸਪੈਸਰ ਨੂੰ ਹਰਿਆਣਾ ਸਰਕਾਰ ਭਾਰ ਸਰਕਾਰ ਰਾਸ਼ਪਤੀ ਮੈਡਲ ਦੇ ਕਨਵਨ ਕਰਨ ਜਾ ਰਹੀ ਹੈ ਇੱਕ ਸਾਲੀਓ ਸੱਜੇ ਤੋਂ ਉਹਨਾਂ ਤਰ੍ਹਾਂ ਅੱਜ ਕਿਸ ਵੇਸਟਾ ਤੋਂ ਘਰ ਆ ਰਿਹਾ ਹੈ ਅੱਜ ਜੁਲੂਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਦੋਵੇਂ ਫੋਰਮਾਂ ਵੱਲੋਂ ਜੋ 13 ਫਰਵਰੀ ਤੋਂ ਲੈ ਕੇ ਕਿਸਾਨਾਂ ਮਜ਼ਦੂਰਾਂ ਦਾ ਅੰਗਾਰ ਚੱਲ ਰਹੇ ਐ ਮੋਰਚੇ ਚੱਲ ਰਹੇ ਐ ਐਮ ਐਸ ਪੀ ਟੇ ਗਰੰਟੀ ਮੰਗ ਲਈ ਕਿਸਾਨ ਨੂੰ ਜੁਲੂਕਤ ਸਾਡਾ ਖਤਮ ਕਰਨ ਲਈ ਜਾਂ ਹੋਰ 12 ਮੰਗਾਂ ਨੇ ਸਾਡੀਆਂ ਲੈ ਕੇ ਉਹਨਾਂ ਦਾ 13 ਫਰਵਰੀ ਤੋਂ ਲੈ ਕੇ ਸਾਡੇ ਜਿਹੜੇ ਅਦੋਲਮਾ ਦੇ ਵਿੱਚ ਚੱਲ ਰਹੇ ਐ ਉਹਨਾਂ ਸਾਡੇ ਮੋਰਚਾ ਦੇ ਵਿੱਚੋਂ ਸਾਡੇ ਵਿਵਾਦ ਅਭਿਵਾਦ ਕਰੋਨਾ ਵਾਇਰਸ ਕਿ ਅੱਜ ਪਹਿਲੇ ਤਰੀਕ ਨੂੰ 1 ਅਗਸਤ ਨੂੰ ਪੂਰੇ ਭਾਰਤ ਦੇ ਵਿੱਚ ਜਿੱਥਾ ਹੈੱਡਕੁਆਰਟਰ ਤੇ ਮਾਰਚ ਕਰਕੇ ਭਾਰਤ ਕੈਂਟਰ ਦੀ ਬੀਜੇਪੀ ਸਰਕਾਰ ਦੀਆਂ ਅਰਥੀਆਂ ਹਟਾਈਆਂ ਜਾਣਗੀਆਂ ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਫਰਵਰੀ ਤੋਂ ਲੈ ਕੇ ਦੋਨੇ ਕਰਨ ਜਾ ਰਹੇ ਕਿਸਾਨਾਂ ਦੇ ਉੱਤੇ ਸ਼ਾਂਤਮਈ ਜਾ ਰਹੇ ਕਿਸਾਨਾਂ ਦੇ ਉੱਤੇ ਹਰਿਆਣਾ ਦੇ ਬਾਡਰਾਂ ਦੇ ਉੱਤੇ ਮਜਬੂਰ ਵੈਰੀਕੇਟਿੰਗ ਕਰਕੇ ਭਿਆਨਕ ਗੋਲਾਬਾਰੀ ਕੀਤੀ ਗਈ ਸੈਂਕੜੇ ਕਿਸਾਨਾਂ ਜਿਹੜੇ ਜ਼ਖਮੀ ਕੀਤੇ ਗਏ ਸ਼ੁਭਕਰਨ ਸਿੰਘ ਭੱਲੋ ਵਰਗੇ ਕਿਸਾਨ ਸਾਡੇ ਜਿਹੜੇ ਗੋਲੀ ਮਾਰ ਕੇ ਭਾਰਤ ਸਰਕਾਰ ਨੇ ਉਸ ਮੌਕੇ ਤੇ ਸ਼ਹੀਦ ਕਰਕੇ ਅੱਜ ਜਿਹੜਿਆਂ ਪੁਲਿਸ ਅਫਸਰ ਅਜੇਹਾ ਅਤਿਆਚਾਰ ਕੀਤਾ ਹੈ ਕਿਸਾਨਾਂ ਨੂੰ ਜ਼ਖਮੀ ਕੀਤੇ ਹੈ ਅੱਖਾਂ ਤੋਂ ਅੰਨੇ ਕਰਦੇ ਕਿਸਾਨਾਂ ਦਾ ਸ਼ਰਮਾਇਆ ਮਾਰ ਕੇ ਪਾਸੇ ਅੱਗਾ ਲਾ ਕੇ ਸਾੜ ਤੇ ਸ਼ੁਭਕਰਨ ਸਿੰਘ ਬੱਲੋ ਵਰਗੇ ਇੱਕੋ ਇੱਕ ਕਿਸਾਨ ਪਰਿਵਾਰ ਦਾ ਪੁੱਤ ਇਹਨਾਂ ਨੇ ਗੋਲੀਆਂ ਮਾਰ ਕੇ ਮੌਕੇ ਤੇ ਸਵਾਦੀ ਢੇਰੀ ਬਣਾਤਾ ਅੱਜ ਭਾਤ ਸਰਕਾਰ ਦਾ ਹਰਿਆਣੇ ਦੀ ਸਰਕਾਰ ਉਹਨਾਂ ਅਫਸਰਾਂ ਨੂੰ ਰਾਸ਼ਟਰਪਤੀ ਮੈਡਲ ਦੇ ਕੇ ਨਵਾਜਣ ਜਾ ਰਹੀ ਹੈ ਕਿਸਾਨਾਂ ਨੂੰ ਇਨਸਾਫ ਨਹੀਂ ਦੇ ਰਹੀ ਸ਼ਹੀਦ ਹੋਏ ਕਿਸਾਨ ਦੇ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਕਰਤਾਇਆ ਜਿਹੜੇ ਦੇਸ਼ ਦੇ ਨਾਗਰਿਕ ਤੇ ਇਸ ਦਾ ਅੰਨ ਦਾਤਾ ਭਾਰਤ ਸਰਕਾਰ ਦੁਆਰਾ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਸ਼ਾਂਤਮਈ ਪੀਸ ਲਈ ਆਪ ਦੀ ਰਾਜਧਾਨੀ ਵੱਲ ਜਾ ਰਿਹਾ ਹੈ ਉਹਨਾਂ ਨੂੰ ਗੋਲਿਆਂ ਨਾਲ ਮਾਰ ਕੇ ਉਹਨਾਂ ਦੀ ਛਾਤੀਆਂ ਪਾੜਤੀਆਂ ਅੱਖਾਂ ਪਾੜਤੀਆਂ ਸ਼ਹੀਦ ਕਰਤੇ ਟਰੈਕਟਰ ਟਰਾਲੀਆਂ ਭੰਨਤੇ ਉਹਨਾਂ ਪੁਲਿਸ ਫਰਸਾਂ ਨੂੰ ਮੈਂ ਹਰਿਆਣਾ ਸਰਕਾਰ ਭਾਰਤ ਸਰਕਾਰ ਰਾਸ਼ਪਤਿ ਮੈਡਲ ਦੇ ਕਨਵਰਟਨ ਜਾ ਰਹੀ ਹੈ ਮੈਂ ਦਾ ਸਖਤ ਵਿਰੋਧ ਹੈ ਦੇ ਕੇ ਦੂਸਰਾ ਕਾਨੂੰਨ ਜਿਹੜੇ ਕਾਨੂੰਨਾਂ ਦੇ ਤਹਿਤ ਜਿਹੜੇ ਇੱਕ ਬੜਾ ਲੋਕ ਲੋਕਤੰਤਰਿਕ ਡੈਮੋਕਰੇਸੀ ਸਿਸਟਮ ਦੇ ਅੰਦਰ ਰਹਿਣ ਵਾਲਾ ਇੱਕ ਭਾਰਤ ਦੇ ਉਹਨਾਂ ਦੇ ਡੈਮੋਕਰੇਸੀ ਦੇ ਅੰਦਰ ਰਹਿਣ ਵਾਲੇ ਲੋਕਾਂ ਦੇ ਹੱਤ ਹਕੂਕਾਂ ਤੇ ਡਾਕਾ ਮਾਰ ਰਹੀ ਹੈ ਸਰਕਾਰ ਕਾਨੂੰਨ ਇਹ ਜਿਹੇ ਲੈਂਦੇ ਜਾ ਰਹੇ ਹਨ ਉਹਨਾਂ ਨੂੰ ਅੰਦੋਲਨ ਕਰਨ ਦੀ ਕੋਈ ਇਜਾਜ਼ਤ ਨਹੀਂ ਉਹਨਾਂ ਨੂੰ ਸ਼ਾਂਤਮਈ ਪੀਸਫੁਲੀ ਆਵਾਜ਼ ਦਾ ਪ੍ਰੋਟੈਸਟ ਕਰਨ ਦੀ ਕੋਈ ਇਜਾਜ਼ਤ ਨਹੀਂ ਇਹ ਕੋਲ ਲੈਂਦੇ ਜਾ ਰਹੇ ਉਹਨਾਂ ਕਾਨੂੰਨਾਂ ਦਾ ਸਖਤ ਵਿਰੋਧ ਕਰ ਰਹੇ ਹੈ ਔਰ ਆਪਦੀਆਂ ਹੱਕ ਦੀ ਮੰਗਾਂ ਜਿਹੜੀ ਐਮਐਸਪੀ ਤੇ ਗਰੰਟੀ ਕਾਨੂੰਨ ਹੈ ਔਰ ਕਿਸਾਨ ਮਜ਼ਦੂਰ ਦੇ ਕਰਤੇ ਦੀ ਖਾਦਮੇ ਦੀ ਗੱਲ ਹੈ ਜਾਂ ਜੀਟੂ ਪਲੱਸ 50 ਦੇ ਫਾਰਮੂਲੇ ਮੁਤਾਬਕ ਸੁਆਮੀ ਰਾਠਨ ਕਮਿਸ਼ਨ ਦੀਆਂ ਸਿਫਾਰਸ਼ਾਂ ਹੈ ਜਮ ਜੂਰੋ ਭਰਾਵਾਂ ਨੇ ਮਰੇਗਾ ਦੀ ਦਿਹਾੜੀ ਹੈ ਜਿਹੜੀ ਉਹਨੂੰ ਵਧਾਉਣ ਦਾ ਤੇ 12 ਮਹੀਨੇ ਕਰਾਉਣ ਦੀ ਲੜਾਈ ਹੈ ਜਿਹੜੀ ਉਹ ਮੰਗਾ ਸਦਿਆਂ ਉਹਨਾਂ ਨੂੰ ਮੰਗਵਾਉਣ ਲਈ ਇਹਨਾਂ ਸਾਰੀਆਂ ਜਿਹੜੀਆਂ ਭਾਰਤ ਸਰਕਾਰ ਬਲਿੱਕੀਆਂ ਕਰ ਰਹੀ ਹੈ ਸਾਡੇ ਨਾਲ ਉਹਨਾਂ ਦੇ ਬਰੋਲ ਤੇ ਵਜੋਂ ਅੱਜ ਪੂਰੇ ਭਾਰਤ ਦੇ ਵਿੱਚ ਜਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਮਾਰਚ ਕਰਦੇ ਕਰਕੇ ਜੀਵੀਐਸਟੀ ਸਰਕਾਰ ਨੂੰ ਪੂਰੀ ਹੁਕਮ ਦੇ ਲਈ